ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਤੇ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਹਰਵੇਲ ਸਿੰਘ ਉਹਨਾਂ ਦਾ, ਡੇਅਰੀ ਫਾਰਮਿੰਗ ਦੇ ਨਾਲ ਨਾਲ ਇੱਕ ਪਸ਼ੂ ਵਪਾਰ ਦਾ ਕਿੱਤਾ। ਤੇ ਪਸ਼ੂ ਆਪਾਂ ਤੁਹਾਨੂੰ ਦੂਜੇ ਤੀਜੇ ਦਿਨ ਰੂਟੀਨ ਦੇ ਵਿੱਚ ਜਿਹੜੇ ਆ ਦਿਖਾ ਦਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 4 ਨਗ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਜੇਕਰ ਦੋਸਤੋ ਗੱਲ ਕਰੀਏ ਤੇ ਇੱਕ ਮੱਝ ਤੁਹਾਨੂੰ ਦਿਖਾਵਾਂਗੇ ਸੂਈ ਸਵਾਈ, ਇੱਕ ਵਹਿੜ ਦਿਖਾ ਦਾਂਗੇ ਸੂਈ ਆ, ਤੇ ਦੋ ਅਫਸਰ ਝੋਟੀਆਂ ਜਿਹੜੀਆਂ ਦੋਸਤੋ ਤੁਹਾਨੂੰ ਦਿਖਾਵਾਂਗੇ। ਇੱਕ ਮੋਹਰਾ ਬਰੀਡ ਦੇ ਵਿੱਚ ਹੀ ਆ ਜਾਂਦੀ ਤਕਰੀਬਨ, ਇੱਕ ਨੀਲੀ ਰਾਵੀ ਦੇ ਵਿੱਚ ਟੇਢੇ ਕੱਟ ਦੇ ਵਿੱਚ ਝੋਟੀ ਆ। ਸੋ ਦੋਵੇਂ ਝੋਟੀਆਂ ਦਾ ਕਿਸੇ ਵੀਰ ਨੇ ਇਕੱਠੀਆਂ ਦਾ ਸੌਦਾ ਮਾਰਨਾ, ਉਹ ਤੁਹਾਡੀ ਇੱਛਾ ਦੋਸਤੋ, ਜਿਹੜੇ ਵੀਰ ਨੂੰ ਜਿੱਦਾਂ ਵੀ ਜਚੂਗਾ ਸੌਦਾ ਤੁਸੀਂ ਕਰਨਾ, ਠੀਕ ਆ। ਤੇ ਕੱਟੀ ਬਹੁਤ ਪਿਆਰੀ ਆ ਨੀਲੀ ਰਾਵੀ ਦੇ ਵਿੱਚ, ਇੱਕ ਮੋਹਰਾ ਦੇ ਵਿੱਚ ਆ ਦੋਸਤੋ, ਇੱਕ ਮੱਝ ਤੇ ਇੱਕ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਵਹਿੜ ਦਿਖਾ ਦਾਂਗੇ ਜਿਹੜੀ ਸੂਈ ਸਵਾਈ ਆ। ਇਹ ਚਾਰੇ ਨਗ ਨੇ ਤੇ ਚੌਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਗੱਲਬਾਤ ਵੀਰ ਹਰਵੇਲ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ YouTube, Facebook, Instagram ਤੇ ਫਾਲੋ ਕਰ ਰਹੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ
ਬਹੁਤ ਵਧੀਆ ਬਾਈ ਹਰਵੇਲ ਸਿਆਂ। ਅੱਛਾ ਹਰਵੇਲ ਵੀਰ, ਅੱਜ ਜਿੱਦਾਂ ਆਪਾਂ ਜ਼ਿਕਰ ਕਰ ਦਿੱਤਾ ਵੀ ਚਾਰ ਕੁ ਨਗ ਆਪਣੇ ਕੋਲ ਵਿਕਾਊ ਆ।
ਅਕਾਲ। ਬਿਲਕੁਲ ਜੀ, ਚਾਰ ਨਗ, ਇੱਕ ਤਾਜ਼ੀ ਸੂਈ ਆ ਗਾਂ ਵਾ, ਦੋ ਝੋਟੀਆਂ ਵਾ, ਥੋੜੇ ਥੋੜੇ ਟਾਈਮ ਦੀਆਂ ਗੱਭ ਨੇ, ਬਾਕੀ ਉਹ ਟਾਈਮ ਆਪਾਂ ਨੋਟ ਕਰਾ ਦਾਂਗੇ।
ਹਾਂਜੀ। ਅੱਛਾ ਜੀ।
ਇੱਕ ਮੋਹਰਾ ਦੀ ਮੱਝ ਆ, ਉਹ ਵੀ ਗੱਭ ਆ, ਜੋ ਵੀ ਹਾਂ ਬਿਲਕੁਲ ਤਿਆਰੀ ਤੇ ਹੀ ਆ।
ਗੱਭਣ ਹੀ ਆ ਮੱਝ ਵੀ, ਠੀਕ ਆ ਜੀ। ਸੌਰੀ ਦੋਸਤੋ, ਮੈਂ ਸੂਈ ਸਵਾਈ ਕਹਿਤਾ ਸੀ, ਗੱਭਣ ਮੱਝ ਆ, ਤਿਆਰੀ ਵਾਲੀ ਆ। ਬਾਕੀ ਦਿਨਾਂ ਦਾ ਵੇਰਵਾ ਪੁੱਛ ਲਾਂਗੇ ਕਿੰਨਾ ਕੁ ਸਮਾਂ ਬਾਕੀ ਆ ਸੂਣ ਦਾ। ਤੇ ਸ਼ੁਰੂਆਤ ਪਹਿਲਾਂ ਦੋਸਤੋ ਇੱਕ ਜੋੜੀ ਇਹ ਝੋਟੀਆਂ ਤੋਂ ਆਪਾਂ ਕਰਾਂਗੇ। ਦੋ ਝੋਟੀਆਂ ਤੁਸੀਂ ਸਾਹਮਣੇ ਦੇਖ ਰਹੇ ਜੇ ਸਕਰੀਨ ਤੇ, ਇੱਕ ਮੁਰ੍ਹਾ ਦੇ ਵਿੱਚ ਆ ਤੇ ਇੱਕ ਨੀਲੀ ਰਾਵੀ ਦੀ ਟੇਢੇ ਕੱਟ ਦੇ ਵਿੱਚ। ਸੋ ਸ਼ੌਕੀਨ ਵੀਰਾਂ ਦੇ ਲਈ ਆ ਤੇ ਜਰੂਰ ਤੁਸੀਂ ਪਹਿਲੀਆਂ ਦੇ ਵਿੱਚ ਜਿਹੜਾ ਦੋਸਤੋ ਸੌਦਾ ਕਰ ਲਓਗੇ, ਬੜੀ ਪਿਆਰੀ ਝੋਟੀ ਆ। ਹਰਵੇਲ ਭਾਈ, ਕੀ ਡਿਟੇਲ ਹੈ ਇਸ ਝੋਟੀ ਦੀ ਪਹਿਲੇ ਨੰਬਰ ਤੇ ਨੀਲੀ ਰਾਵੀ ਦੀ?
ਸੰਧੂ ਸਾਹਿਬ, ਇਹ ਲਾਹੌਰੀ ਦੀ ਧੀ ਆ।
ਠੀਕ ਹੈ ਜੀ।
ਲਾਹੌਰੀ ਮਾਲੀ ਆਪਾਂ ਸਾਰਿਆਂ ਨੂੰ ਪਤਾ ਵਾ, ਪਹਿਲਾਂ CIRB Nabha ਵਾਲਿਆਂ ਕੋਲੇ ਵੀ ਰਿਹਾ, HLDB ਵਾਲੇ ਵੀ ਲੈ ਕੇ ਬਾਅਦ ਵਿੱਚ ਤਕਰੀਬਨ ਉਹਦਾ ਜਿਹੜਾ ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਪਹਿਲਾਂ ਸੀਮਨ ਜਿਹੜਾ ਵਰਤਿਆ ਗਿਆ ਸੀਗਾ।
ਆ ਬਿਲਕੁਲ ਜੀ। ਹਾਂਜੀ ਹਾਂਜੀ। ਹਾਂ, ਬੱਚੇ ਬਹੁਤ ਖੂਬਸੂਰਤ ਪਾਉਂਦਾ ਰਿਹਾ ਮਾਲੀ।
ਹਾਂ, ਬਹੁਤ ਸੋਹਣੇ, ਬਰੀਕੀ ਬਹੁਤ ਆਉਂਦੀ ਬੱਚਿਆਂ ਦੀ।
ਹਾਂ, ਟੇਢੇ ਕੱਟ ਦੇ ਵਿੱਚ ਦੋਸਤੋ ਜਿੱਦਾਂ ਲਾਹੌਰੀ ਦੀ ਬਿਲਕੁਲ ਮਾਰਕਿੰਗ ਸੀਗੀ, ਉਸੇ ਤਰ੍ਹਾਂ ਤੁਸੀਂ ਵੇਖੋਗੇ ਟੇਢੇ ਕੱਟ ਦੇ ਵਿੱਚ।
ਤੇ ਅੱਗੇ ਸੰਧੂ ਸਾਹਿਬ ਇਹਨੂੰ ਕੋਈ 35-36 ਦਿਨ ਦਾ ਸਮਾਂ ਹੋ ਗਿਆ ਵਾ, 480 ਤੋਂ ਗੱਭਣ ਆ ਜੀ।
ਠੀਕ ਹੈ ਜੀ,
ਇਸ ਟਾਈਮ ਜਿਹੜਾ ਉਹ ਆਪਣੇ ਕਰਨਾਟਕ, ਆਪਣੇ ਸੌਰੀ
ਠੀਕ ਹੈ ਜੀ,
ਇਹਨਾਂ ਕੋਲੇ ਆ, ABC ਵਾਲਿਆਂ ਕੋਲੇ ਆ।
ਠੀਕ ਹੈ ਜੀ। ਲਓ ਦੋਸਤੋ ਨੈਕਸਟ 480 ਸੀਮਨ 480, ਠੀਕ ਹੈ ਜੀ। ਤੇ ਇਹਦੀ ਉਮਰ ਹਰਵੇਲ ਸਿੰਘ ਕਿੰਨੀ ਕੁ ਹੋਊਗੀ?
ਮੈਂ ਦੱਸਦਾ ਉਮਰ ਦਾ ਤਾਂ ਕੋਈ ਆਪਾਂ ਕਹਿ ਨਹੀਂ ਸਕਦੇ, ਕੋਈ 3 3.5 ਸਾਲ ਤਾਂ ਹੋਊਗੀ।
ਹਾਂਜੀ, 3 3.5 ਸਾਲ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ ਵੈਸੇ ਥਣ ਥੁਣ ਤੁਹਾਨੂੰ ਇੱਕ ਵਾਰੀ ਨੇੜਿਓਂ ਲਾਗਿਓਂ ਦਿਖਾਉਣਾ।
ਬਾਕੀ ਬਰੀਕੀ ਬਹੁਤ ਕੱਟੀ ਦੇ ਵਿੱਚ, ਬਹੁਤ ਸੋਹਣੀ ਆ, ਪਿਆਰੀ ਆ, ਚਮੜੀ ਚੁਮੜੀ ਚੰਗੀ।
ਆਹ ਦਿਖਾਈਏ।
ਬਾਕੀ ਆ ਵੇਖੋ ਥਣ ਵੇਖੋ, ਬਹੁਤ ਸੋਹਣਾ ਲੱਗਾ।
ਬਿਲਕੁਲ ਝੋਲੀ ਝਾਲੀ ਚੰਗੀ ਆ,
ਹਾਂ, ਲਓ ਜੀ। ਸੋ ਬੜਾ ਸੋਹਣਾ ਦੋਸਤੋ ਨਖੇੜ ਦੇ ਵਿੱਚ ਥਣ,
ਚੰਗੀ ਬਣ ਕੇ ਸੋਹਣੀ ਤਿਆਰ ਹੋਊਗੀ ਕੱਟੀ।
ਸੋ ਡਿੰਗੇ ਕੱਟ ਦੇ ਵਿੱਚ ਆ, ਠੀਕ ਹੈ ਜੀ।
ਬਾਕੀ ਆਪਾਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਕਿ ਗੱਭਣ ਨਿਕਲੂਗੀ।
ਡਿੰਗਾ ਚੀਰ, ਕੱਟ ਵੀ ਖੱਬੇ ਪਾਸੇ ਬਾਈ ਹਰਵੇਲ ਇਹਦਾ।
ਇਹ ਤਾਂ ਯੂਨੀਕ ਜਿਹੀਆਂ ਚੀਜ਼ਾਂ ਹੁੰਦੀਆਂ, ਖੱਬੇ ਪਾਸੇ ਕੱਟ, ਜੇ 100 ਨੀਲੀ ਰਾਵੀ ਦੀ ਮੱਝ ਆ ਤਾਂ ਵਿੱਚੋਂ ਪੰਜਾਂ ਨੂੰ ਆਊਗਾ।
ਹਾਂ, ਖੱਬੇ ਕੱਟ ਪਾਸੇ ਕੱਟ ਵੀ ਜਿਹੜਾ ਦੋਸਤੋ ਬੜਾ ਰੀਅਰ ਮਿਲਦਾ ਵੇਖਣ ਦੇ ਵਿੱਚ, ਸੱਜੇ ਪਾਸੇ ਕੱਟ ਵਧੇਰੇ ਆਪਾਂ ਵੇਖਦੇ ਆ। ਤੇ ਅਗਲੇ ਪੈਰਾਂ ਤੇ ਮਾੜਾ ਮੋੜ ਤੇ ਲਿਟਰ ਬਿਟ ਕੋਈ ਜਵਾਬ ਹੋਊਗਾ, ਮਗਰਲੇ ਖੁਰ ਜਿਹੜੇ ਤੁਹਾਨੂੰ ਧੁੱਪੇ ਹੋਏ ਨਜ਼ਰ ਆਉਣਗੇ। ਸੋ ਪੂਛ ਵੀ ਜਿਹੜੀ ਦੋਸਤੋ ਹਾਫ ਵਾਈਟ, ਤੇ ਥਣ ਥੁਣ ਬਹੁਤ ਸੋਹਣੇ ਆ, ਬਾਕੀ ਝੋਲੀ ਬਹੁਤ ਸੋਹਣੀ ਆ ਝੋਟੀ ਦੀ। ਤੇ ਦਿਨ ਵੀ ਤੁਹਾਨੂੰ ਹਰਵੇਲ ਦੱਸਿਆ ਦਿਨ ਕਿੰਨੇ ਕੁ ਵੈਸੇ ਸਹੀ ਅਜੇ?
35-36 ਦਿਨ ਹੋ ਗਏ ਆ 480 ABC ਵਾਲਿਆਂ ਕੋਲੇ ਹੁਣ ਉਹਦੇ ਤੋਂ ਗੱਭਣ ਆ।
35-36 ਕੁ ਦਿਨ। ਠੀਕ ਹੈ ਜੀ।
ਬਾਕੀ ਆਪਾਂ ਗੱਭਣ ਦੀ ਗਾਰੰਟੀ ਨਹੀਂ ਦੇਵਾਂਗੇ, ਠੀਕ ਹੈ ਜੀ।
ਹਾਂ, ਆਹ ਦੇਖੋ ਜੀ ਝੋਲੀ ਦੇਖੋ, ਸੋ ਥਣ ਵੇਖੋ ਦੋਸਤੋ, ਬਹੁਤ ਸੋਹਣਾ ਨਖੇੜ ਦੇ ਵਿੱਚ, ਬੜਾ ਪਿਆਰਾ ਜਿਹੜਾ ਦੋਸਤੋ ਥਣ ਨਿਕਲ ਕੇ ਸਾਹਮਣੇ ਆਊਗਾ ਜਦੋਂ ਝੋਟੀ ਬਿਲਕੁਲ ਬਣ ਕੇ ਤਿਆਰ ਹੋਈ।
ਬਾਕੀ ਕਿਸਮਤ ਆ, ਹਨਾ। ਬਹੁਤ ਸੋਹਣਾ ਨਖੇੜ ਦੇ ਵਿੱਚ ਹਰਵੰਸ਼ ਬਹੁਤ ਪੌੜਾ ਕਿੱਥੇ।
ਠੀਕ ਆ। ਸੋ ਬਹੁਤ ਖੂਬਸੂਰਤ ਕੁਆਲਿਟੀ ਦੇ ਵਿੱਚ, ਟੇਢੇ ਕੱਟ ਦੇ ਵਿੱਚ ਬਹੁਤ ਵੀਰਾਂ ਦੇ ਫੋਨ ਕਾਲ ਆਉਂਦੀਆਂ, ਚਲੋ ਕੱਟੀ ਝੋਟੀ ਖਰੀਦਣੀ ਆ। ਤੇ ਦੋਸਤੋ ਝੋਟੀ ਇੱਕ ਹਿਸਾਬ ਦੀ ਬਣੀ ਥਣੀ ਆ, ਥੋੜੀ ਜਿਹੀ ਸੇਵਾ ਸੰਭਾਲ ਦੀ ਲੋੜ ਆ। ਕਈ ਵਾਰ ਨਾਰਮਲ ਦਰਮਿਆਨੀ ਸੇਵਾ ਦੇ ਵਿੱਚੋਂ ਪਸ਼ੂ ਨਿਕਲਦੇ ਆ ਤੇ ਅੱਗੇ ਵਪਾਰੀ ਵੀਰਾਂ ਦੇ ਕੋਲ ਆ ਜਾਂਦੇ ਆ, ਠੀਕ ਹੈ। ਜੇ ਅੱਗੇ ਕੋਈ ਵੀਰ ਸਾਂਭਣ ਵਾਲਾ ਲੈ ਗਿਆ ਤੇ ਚੰਗੀ ਝੋਟੀ ਤਿਆਰ ਕਰ ਲਊਗਾ ਫਿਰ।
ਬਾਕੀ ਆਈ ਜੋ ਵੀ ਆਪਾਂ ਦੱਸਦੇ ਆ, ਉਹਨਾਂ ਦਾ ਬੇਟਾ ਬਾਹਰ ਚਲੇ ਗਿਆ ਸੀਗਾ, ਭੈਣ ਜੀ ਸੀਗੇ ਜਿਨ੍ਹਾਂ ਦੇ ਕੋਲੇ ਦੋਵੇਂ ਝੋਟੀਆਂ ਸੀ, ਲੇਡੀ ਜੀ ਵਿਚਾਰੀ ਸਾਂਭਦੇ ਸੀਗੇ।
ਹਾਂ, ਅੱਛਾ ਅੱਛਾ ਜੀ, ਹਾਂ ਵਾਹ,
ਤੇ ਬਾਕੀ ਸਾਂਭ ਸੰਭਾਲ ਚੰਗੀ ਹੋ ਜੇ ਤਾਂ ਦਿਨਾਂ ਵਿੱਚ ਝੋਟੀਆਂ ਜਿਹੜੀਆਂ ਨਿਖੜ ਜਾਣਗੀਆਂ।
ਹਾਂ ਬਿਲਕੁਲ ਜੀ। ਅੱਛਾ ਹਰਵੇਲ, ਇਹਦੀ ਕੀਮਤ ਕੀ ਕਰਦੇ ਆਪਾਂ?
ਕੀਮਤ ਸੰਧੂ ਸਾਹਿਬ ਲੈ ਦੇ 38,500, ਉਹ ਚੋਂ ਛੋੜ ਬਸ, ਹਾਂ ਛੋੜ ਛੱਪਾ ਹੋ ਜਾਊਗਾ।
ਹਾਂ, 38,500 ਚ। ਠੀਕ ਹੈ ਜੀ। ਤੇ ਦੋਸਤੋ ਬਾਕੀ ਆਓ ਆਪਣੀ ਆਣ ਕੇ ਇੱਕ ਵਾਰੀ ਅੱਖੀ ਦੇਖ ਲਿਓ, ਠੀਕ ਹੈ ਜੀ। ਬਾਕੀ ਬੇਨ ਬੂਨ ਤੁਸੀਂ ਵੇਖ ਸਕਦੇ ਜੀ। ਹਜੇ ਤਾਂ ਕੱਟੀ ਔਸਰ ਗੱਭਣ ਆ, ਕਿਉਂਕਿ ਹਜੇ ਗੱਭਣ ਦਾ ਟਾਈਮ ਵੀ ਥੋੜਾ, ਤੇ ਚੈੱਕ ਪਾਸ ਹੋ ਗਈ ਤੇ ਉਹ ਵੀ ਗਾਂ ਵਾਧੇ ਦੀ ਆ ਕਿਸੇ ਵੀਰ ਨੂੰ, ਠੀਕ ਹੈ ਜੀ। ਅੱਗੇ ਚੰਗਾ ਸੀਮਨ ਭਰਾਇਆ।
ਬਾਕੀ ਇਹ ਪਿਓਰ ਮੋਹਰਾ ਦੇ ਵਿੱਚ ਆ, ਬਹੁਤ ਪਿਆਰੀ ਝੋਟੀ, ਜੈਡ ਬਲੈਕ ਹੈ ਬਿਲਕੁਲ, ਪੂਛ ਤੇ ਵੀ ਕਿਤੇ ਦੋ ਵਾਲ ਵੀ ਚਿੱਟੇ ਨਹੀਂ ਹੈਗੇ, ਜੈਡ ਬਲੈਕ ਆਪਣੇ ਇਹਨਾਂ ਲక్ష్ਮੀ ਡੇਅਰੀ ਵਾਲਿਆਂ ਦਾ,
ਹਾਂ, ਇੱਕ ਰੰਗ ਹੀ ਹੈ ਬਿਲਕੁਲ ਇਹ ਵੀ। ਲਓ ਜੀ। ਅੱਛਾ ਜੀ, LDF ਵਾਲਿਆਂ ਦਾ, ਉਹਨਾਂ ਦੇ ਸੀਮਨ ਦੀ ਕੱਟੀ ਆ।
ਹਾਂ LDF ਵਾਲਿਆਂ ਦਾ, ਸਿਕੰਦਰ ਦੀ ਹੈ ਜੀ ਇਹ।
ਲਓ ਜੀ, ਸਿਕੰਦਰ ਦੀ ਆਪੇ।
ਹਾਂਜੀ, LDF ਵਾਲਿਆਂ ਦੇ ਸਿਕੰਦਰ ਦੀ ਹੈ ਇਹ।
ਅੱਛਾ ਜੀ। ਲਓ ਵੀ ਇਹ ਦੋਸਤੋ ਚੈੱਕ ਕਰੋ। ਸੋ ਲੌਂਗ ਪੂਛ, ਬਿਲਕੁਲ ਖੁੱਚਾਂ ਤੋਂ ਅੱਧੀ ਗਿੱਠ ਨੀਵੀਂ ਪੂਛ ਤੇ ਥੱਲਿਓਂ ਕਾਫੀ ਉੱਚੀ ਹੈ, ਠੀਕ ਹੈ ਜੀ, ਜਿੱਦਾਂ ਇੱਕ ਮੋਹਰਾ ਦੀ ਨਸਲ ਦੇ ਵਿੱਚ।
ਬਾਕੀ ਬਿਊਟੀ ਬਹੁਤ ਜ਼ਿਆਦੀ, ਸਿੰਗਾਂ ਦੀ ਕੁਆਲਿਟੀ, ਫੇਸ ਕੁਆਲਿਟੀ ਬਹੁਤ ਸੋਹਣੀ, ਬਿਲਕੁਲ ਕੀਨ,
ਹਾਂ, ਕੱਟੀਆਂ ਦੋਵੇਂ ਮੈਂ ਨਾ ਵੀ ਸ਼ੌਕੀਨ ਆ, ਸਿੰਗੀ ਸੁੰਗੀ ਦੋਵਾਂ ਦੀ ਬਿਲਕੁਲ ਇੱਕੋ ਜਿਹੀ ਆ, ਛੋਟੀ ਸਿੰਗੀ ਆ।
ਬਿਲਕੁਲ ਸਿੰਗੀ ਛੋਟੀ, ਇਹਦੀ ਕੁਆਲਿਟੀ ਵੇਖੋ ਫੇਸ ਦੀ ਬਹੁਤ ਪਿਆਰੀ,
ਹਾਂ, ਲਓ ਜੀ, ਬਿਲਕੁਲ ਪਤਲਾ ਫੇਸ, ਗੁਲਾਈ ਦੇ ਵਿੱਚ ਛੋਟਾ ਸਿੰਗ, ਸਿੰਗਲ ਹੱਡੀ ਦੇ ਵਿੱਚ।
ਛੋਟੇ ਛੋਟੇ ਸਿੰਗ ਆ। ਬਾਕੀ ਇਹਨੂੰ ਕੋਈ 15 ਤੋਂ 16 ਦਿਨ ਹੋ ਗਏ ਬਣੀ ਨੂੰ, ਬਾਕੀ ਆਪਾਂ ਪੁਸ਼ਟੀ ਨਹੀਂ ਕਰਦੇ ਇਸ ਚੀਜ਼ ਦੀ।
ਠੀਕ ਹੈ ਜੀ। ਲਓ ਦੋਸਤੋ, ਜਿਵੇਂ ਅੱਗੋਂ ਪਿਛਲੇ ਘਰੋਂ ਵੇਰਵਾ ਪਿਆ ਉਸੇ ਤਰ੍ਹਾਂ ਤੁਹਾਨੂੰ ਜਿਹੜਾ ਦੱਸ ਦਿੱਤਾ। ਨਿਕਲ ਆਉਂਦੀਆਂ ਇਹ ਝੋਟੀਆਂ ਤੇ ਕਿਸੇ ਵੀਰ ਦਾ ਲੱਕ ਆ, ਅਦਰਵਾਈਜ਼ ਤੁਸੀਂ ਨੈਕਸਟ ਆਪਣੀ ਚੁਆਇਸ ਦਾ ਸੀਮਨ ਵੀ ਰਖਵਾ ਸਕਦੇ ਜੇ। ਝੋਟੀਆਂ ਬਣੀਆਂ ਥਣੀਆਂ ਨੇ, ਪੁੱਜੀਆਂ ਨੇ ਤੇ ਨਿਕਲ ਆਉਂਦੀਆਂ, ਕਿਸੇ ਵੀਰ ਦਾ ਲੱਕ ਆ, ਠੀਕ ਆ ਜੀ।
ਜੇ ਤਾਂ ਨਿਕਲ ਆਉਂਦੀਆਂ ਸੰਧੂ ਸਾਹਿਬ ਤੇ ਫਿਰ ਤਾਂ ਕਹਿੰਦੇ ਹੁੰਦੇ ਉਹ ਸੱਤੇ ਘਿਓ 'ਚ, ਨਹੀਂ ਵੀ ਨਿਕਲਦੀਆਂ ਤਾਂ ਕੋਈ ਘਾਟੇ ਬੰਦਾ ਸੌਦਾ ਨਹੀਂ ਆ।
ਹਾਂਜੀ,
ਬਸ ਹੋ ਜਾਣਗੀਆਂ 2-4 ਦਿਨ ਚ ਆ, ਕੋਈ ਮਤਲਬ ਮੀਂਹ ਮੂੰਹ ਪੈ ਗਏ ਤਾਂ ਇਹਨਾਂ ਨੇ ਅਸੂਸੂ ਦੇ ਵਿੱਚ ਫੇਰ ਦੁਬਾਰਾ ਬਣ ਜਾਣਾ,
ਆ ਬਿਲਕੁਲ ਜੀ।
ਕਿਉਂਕਿ weight ਇਹਨਾਂ ਦਾ ਪੂਰਾ ਵਾ।
ਹਰਵੇਲ, ਇਹਦੀ ਝੋਲੀ ਇੱਕ ਵਾਰੀ ਦਿਖਾ ਦਈਏ ਮਾੜੀ ਕੱਟੀ ਦੀ ਆਪਾਂ।
ਬਹੁਤ ਪਿਆਰੀ ਹੈ ਜੀ,
ਲਓ ਜੀ, ਉਹ ਥਣੀਆਂ ਥੁਣੀਆਂ ਬਹੁਤ ਸੋਹਣੀਆਂ ਦੋਸਤੋ, ਠੀਕ ਹੈ ਜੀ। ਇੱਕ ਨੂੰ ਵੇਖੋਗੇ ਦੂਜੀ ਭੁੱਲ ਜਾਓਗੇ ਤੇ ਦੂਜੀ ਨੂੰ ਵੇਖੋਗੇ। ਆਹ ਕਰੋ ਚੈੱਕ, ਬੜਾ ਸੋਹਣਾ ਥਣ ਗੇਟ ਦੇ ਵਿੱਚ।
ਬਹੁਤ ਸੋਹਣਾ ਥਣ ਲੱਗਾ, ਥਣ ਥੁਣ ਚੰਗੇ, ਮਤਲਬ ਸੋਹਣਾ ਲੇਵਾ ਤਿਆਰ ਕਰੂਗੀ।
ਹਰਵੇਲ, ਇਹਦਾ ਫਿਰ ਮੁੱਲ ਕੀ ਕਰਦਾ?
ਮੁੱਲ ਸੰਧੂ ਸਾਹਿਬ ਇਹਦਾ ਲੈ ਦੇ ਜੇ ਆ 29,500, ਉਹ ਚ ਮਾਨਤਾਨ।
ਹਾਂ, 29.5 ਚੋਂ ਤੇ ਜੋੜੀ ਕੋਈ ਵੀਰ ਇਕੱਠੀ ਲੈ ਜਾਏ ਤੇ ਕਰ ਦਿਓ ਜੀ ਹੋਰ ਡਿਸਕਾਊਂਟ ਹੋਰ ਕਰ ਦਿਆ
ਬਿਲਕੁਲ ਜੀ ਕਰਾਂਗੇ ਆ ਹੋ ਜਾਊਗਾ ਜੀ, ਜਿੰਨਾ ਵੀ ਜੇ ਜੋੜੀ ਕੋਈ ਖਰੀਦਦਾ ਤਾਂ ਘੱਟ ਸੀਗਾ ਥੋੜਾ ਬਹੁਤਾ, ਕੋਈ 1000 1500 ਦਾ ਹੋਰ ਫਰਕ।
ਹਾਂ, ਹੋਰ ਹੋ ਜਾਊਗਾ। ਤਾਂ ਦੋਸਤੋ, ਕਿਸੇ ਵੀਰ ਨੇ ਸਾਂਭਣ ਵਾਲੇ ਨੇ ਲੈ ਕੇ ਜਾਣੀਆਂ ਦੋਨੋਂ ਇਕੱਠੀਆਂ ਤੇ ਮਾਨਤਾਨ ਹੋਰ 1000 ਖੰਡ ਦਾ ਵੀਰਾਂ ਦਾ, 1500 ਦਾ 1000 ਖੰਡ ਦਾ ਮਾਨਤਾਨ ਹੋਰ ਕਰ ਦਿਆਂਗੇ। ਸਿੰਗਲ ਸਿੰਗਲ ਕੋਈ ਵੀਰ ਖਰੀਦਦਾ ਤਾਂ ਸਿੰਗਲ ਸਿੰਗਲ ਦਾ ਰੇਟ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਪੁੱਛ ਕੇ। ਇਸ ਤੋਂ ਬਾਅਦ ਇੱਕ ਗੱਬਣ ਮੱਝ ਦੋਸਤੋ ਤੁਹਾਨੂੰ ਦਿਖਾਉਣੇ ਆਪਾਂ, ਤੇ ਹੈ ਤਿਆਰੀ ਵਾਲੀ ਇਹ ਵੀ।
ਇਹ ਸੰਧੂ ਸਾਹਿਬ ਤੀਜਾ ਸੂਆ ਇਹਨੇ ਸੂਣਾ ਵਾ,
ਓਕੇ, ਲਓ ਜੀ,
ਤਾਂ ਇਹ ਕਿਸੇ ਵਪਾਰੀ ਕੋਲੋਂ ਨਹੀਂ ਆਈਆਂ, ਡਾਇਰੈਕਟ ਚਾਰੇ ਪਸ਼ੂ ਜਿਹੜੇ ਅੱਜ ਦੇ ਆ, ਚਾਰੇ ਪਸ਼ੂ ਸਿੱਧੇ ਘਰਾਂ ਤੋਂ ਖਰੀਦੇ ਗਏ ਆ।
ਠੀਕ ਹੈ ਜੀ। ਲਓ ਦੋਸਤੋ, ਘਰਾਂ ਦੇ ਵਿੱਚੋਂ ਹੀ ਮਾਲ ਹੈ, ਵੈਸੇ ਤਾਂ ਘਰਾਂ ਦੇ ਵਿੱਚੋਂ ਹੀ ਆਉਂਦਾ ਪਸ਼ੂ, ਜਿਵੇਂ ਜਿਵੇਂ ਕੋਈ ਕਿਸਾਨ ਫਾਰਮਰ ਵੀਰ ਵੇਚਦਾ
ਪਰ ਕਿਤੇ ਨਾ ਕਿਤੇ ਵਪਾਰੀਆਂ ਕੋਲੋਂ ਘੁੰਮ ਜਾਂਦਾ, ਪਰ ਡਾਇਰੈਕਟ ਘਰਾਂ ਤੋਂ ਆ,
ਉਹ ਫਿਰ ਉਹਨਾਂ ਤੋਂ ਉਵੇਂ ਪਸ਼ੂ ਵੀ ਉਹਨਾਂ ਦੀ ਗਾਂਹ ਦੇ ਉੱਚਾ ਹੋ ਜਾਂਦਾ।
ਉੱਚਾ ਹੋ ਜਾਂਦਾ।
ਤੇ ਅੱਜ ਬਿਲਕੁਲ ਵਾਜਬ ਰੇਟ ਦੇ ਉੱਪਰ ਦੋਸਤੋ ਇਹ ਤੁਹਾਨੂੰ ਮੱਝ ਮਿਲ ਜੂਗੀ। ਤੀਜਾ ਸੂਆ ਇਸ ਮਹਿ ਨੇ ਸੂਣਾ, ਦਿਨ ਲੈ ਜੂ ਅਜੇ 8-7।
ਹੋ ਸਕਦਾ ਪਹਿਲਾਂ ਵੀ ਸੂ ਸਕਦੀ ਹੈ।
ਲਓ ਦੋਸਤੋ, ਵੈਸੇ ਹੋ ਸਕਦਾ ਵੀਰਾਂ ਦਾ ਵੀ ਪਹਿਲਾਂ ਤਿਆਰੀ ਦੀ ਵੀ ਹੈਗੀ, ਕਈ ਪਸ਼ੂ ਹੋ ਸਕਦਾ ਵੀ ਜੀ ਜੂ ਧਰ ਜਾਣ ਤਾਂ ਕੋਈ 2-4 ਦਿਨ ਕੱਢ ਵੀ ਜਾਣ, ਅਦਰਵਾਈਜ਼ ਤਿਆਰੀ
ਬਾਕੀ ਉਹਨਾਂ ਦੇ ਮੁਤਾਬਕ 13 14 13 14 ਕਿਲੋ ਦੁੱਧ ਦਿੰਦੀ ਹੈ। ਬਾਕੀ ਸੰਧੂ ਸਾਹਿਬ ਇਹਦੀ ਇੱਕ ਚੀਜ਼ ਚੈੱਕ ਕਰਾਓ, ਕੱਦ ਨਾ ਜ਼ਿਆਦਾ ਛੋਟਾ ਨਾ ਵੱਡਾ, ਮੀਡੀਅਮ ਹਾਈਟ ਦੇ ਵਿੱਚ ਆ।
ਆ ਮੀਡੀਅਮ ਹਾਈਟ ਹੈ।
ਪਰ ਜਿਹੜੀ ਮੇਨ ਚੀਜ਼ ਇਹਦੀ ਚੈੱਕ ਕਰਨ ਵਾਲੀ ਲੰਬਾਈ,
ਹਾਂ
ਇਹ ਕਹਿੰਦੇ ਨਾ ਨਿੰਮੋ ਚੰਨ ਵਰਗੀ ਆ,
ਹਾਂ, ਲਓ ਦੋਸਤੋ, ਹਾਈਟ ਬੇਸ਼ੱਕ ਮੀਡੀਅਮ ਆ, ਕਿਤੇ ਨਾ ਕਿਤੇ ਹਰੇਕ ਚੀਜ਼ ਨੂੰ ਖਾਸੀਅਤ ਮਾਲਕ ਨੇ ਬਖਸ਼ੀ ਆ।
ਬਿਲਕੁਲ ਲੰਬਾਈ ਬਹੁਤ ਜ਼ਿਆਦਾ ਗੋ ਵਾਂਗ ਵੇਖੋ ਹਨਾ।
ਤੇ ਲੰਬੀ ਲੰਬੀ ਤੁਸੀਂ ਵੇਖ ਸਕਦੇ ਜੇ, ਲੰਬੀ ਆ ਤੇ ਪਿੰਡੇ ਪੁੰਡੇ ਦੀ ਪੂਰੀ ਨਿੱਗਰ, ਜਿੰਨੀ ਵੀ ਆ ਪਲੀ ਪਲੀਤੀ ਆ ਕਰਮਾਂ ਦੀ, ਠੀਕ ਆ ਜੀ।
ਤੇ
ਤੇ ਘਰੋਂ ਵੀਰਾਂ ਦਾ ਵੀ ਆਪਾਂ ਡਾਇਰੈਕਟ ਘਰੋਂ ਇਹ ਪਰਚੇਜ਼ ਕੀਤੀ ਆ,
ਘਰੇਲੂ ਪਸ਼ੂ ਆ ਉਹਨਾਂ ਦਾ, ਬਾਕੀ ਉਹਨਾਂ ਬਹੁਤ ਗਰੰਟੀ ਦਿੱਤੀ ਹੈ ਮਾਈ ਦੀ।
ਠੀਕ ਹੈ ਜੀ। ਬਾਕੀ ਵੀਰ ਹਰਵੇਲ ਸਿੰਘ, ਤੁਹਾਡੀ ਤਾਂ ਤਿੱਪਣ ਤੁੱਪਣ ਦੀ ਜੇਕਰ ਜਿਹਨੂੰ ਵੀਰ ਨੂੰ ਤਸੱਲੀ ਦੇਤੀ ਤਾਂ ਮੈਨੂੰ ਲੱਗਦਾ ਵੇਖਣ ਦੀ ਲੋੜ ਨਹੀਂ ਗੀ।
ਚਲੋ ਆਪਾਂ ਤਾਂ ਚਲੋ ਘਰ ਵਾਲਿਆਂ ਨੇ ਜੋ ਮਰਜ਼ੀ ਦੱਸਿਆ ਹੁੰਦਾ, ਪਰ ਆਪਾਂ ਆਪਦੀ ਤਸੱਲੀ ਕੀਤੀ ਹੁੰਦੀ।
ਹਾਂ
ਸੰਧੂ ਸਾਹਿਬ ਇੱਕ ਚੀਜ਼ ਆ, ਆਪਾਂ ਵੀ ਪੈਸੇ ਲਾ ਕੇ ਲਿਆਂਦੀ ਆ, ਆਪਾਂ ਆਪਦਾ ਜਿਹੜਾ ਕੋਈ 1000 2000 4000 ਲੈਣਾ ਹੁੰਦਾ ਵਾ, ਪਿੱਛੋਂ ਆਪਾਂ ਵੀ ਪੈਸੇ ਲਾਏ ਹੁੰਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਪਿੱਛੋਂ ਜਿਹੜਾ ਦੋਸਤੋ ਮੁੱਲ ਨਾਲ ਪਸ਼ੂ ਆਇਆ ਤੇ ਮੁੱਲ ਭਰ ਕੇ ਪਸ਼ੂ ਅੱਗੋਂ ਖਰੀਦਿਆ ਗਿਆ, ਤੇ ਤੁਸੀਂ ਵੀ ਲੈ ਕੇ ਜਾਣਾ ਤੇ ਮੁੱਲੀ ਚੀਜ਼ ਤੁਸੀਂ ਵੀ ਖਰੀਦਣੀ ਆ। ਤਸੱਲੀ ਜਿਹੜੀ ਵੀਰਾਂ ਦਾ ਵੀ ਆਪਣੀ ਭਾਰ ਪਿੱਛੇ ਦੀ ਤੇ ਤਿੱਪਣ ਤੁੱਪਣ ਪੂਰੀ ਤਸੱਲੀ ਆ। ਅੱਗੋਂ ਕਿਸੇ ਵੀਰ ਨੇ ਲੈ ਕੇ ਜਾਣੀ ਤੇ ਆਪਾਂ ਹਰ ਵਾਰ ਸਾਰਿਆਂ ਨੂੰ ਕਹਿ ਦਿੰਦੇ ਆ।
ਬਾਕੀ ਆਪਾਂ ਤਿੱਪ ਕੇ ਦਿਖਾ ਦਾਂਗੇ।
ਹਾਂ ਬਿਲਕੁਲ।
ਠੀਕ ਹੈ ਜੀ। ਸੋ ਲੇਵਾ ਤੁਸੀਂ ਆ ਵੇਖੋ ਬੈਕ ਸਾਈਡ ਤੋਂ, ਵਖਾਲਾ ਪੱਧਰ ਬਿਲਕੁਲ ਇਕਸਾਰ।
ਬਾਕੀ ਲੇਵਾ ਉਹਨਾਂ ਦੇ ਮੁਤਾਬਕ ਕਿ ਬਹੁਤ ਜ਼ਿਆਦਾ ਭਰਦੀ ਆ।
ਠੀਕ ਹੈ ਜੀ।
ਦੁੱਧ ਵੀ 13-14 ਲੀਟਰ ਦੀ ਭਰਾਈ ਕਰਦੀ ਆ, ਬਹੁਤ ਚੰਗੀ ਆ।
ਆ
ਇਹਦਾ ਜਿਹੜਾ ਰੇਟ ਆ ਬਹੁਤ ਜਾਇਜ਼ ਆ ਬਾਹਰ ਦੀ ਮਾਰਕੀਟ ਦੇ ਹਿਸਾਬ ਨਾਲ।
ਅੱਛਾ ਜੀ।
ਆਹ ਜਿਹੜੇ ਲਾੜ ਚੈੱਕ ਕਰਾਓ, ਇੱਧਰ ਵੇਖੋ ਹੁਸਨ ਸਾਹਿਬ, ਆਹ ਚੀਜ਼ਾਂ ਨਾ ਜਿਹੜੀਆਂ ਇਹ ਪੂਰੀਆਂ ਭਰ ਜਾਣੀਆਂ ਨੇ ਅਜੇ, ਪੂਰੀਆਂ ਢਿੱਲਾਂ ਢੁੱਲਾਂ ਵੇਖੋ।
ਹਾਂ, ਆਹ ਦੇਖੋ ਜੀ, ਆ ਢੇਲੀ ਬਹੁਤ ਜ਼ਿਆਦੀ ਆ।
ਆਹ ਦੇਖੋ ਜੀ, ਉਹ ਕਹਿੰਦੇ ਵੀ ਇੰਨੀ ਕੁ ਬਣਦੀ ਪੂਰੀ ਪਿੱਛੇ ਨੂੰ ਆਉਂਦੀ ਆ, ਤਾਂ ਹਜੇ ਹਫਤਾ ਪੂਰਾ ਖੜੂਗੀ ਤੇ ਗਾਵਾਂ ਵਾਂਗੂ ਬਣੂਗੀ ਇਹ।
ਹਾਂ, ਸਹੀ ਆ। ਪਰ ਵੇਲ ਇਹ ਆਪਾਂ ਦੇ ਦਈਏ ਫਿਰ ਅੱਜ ਕਿੰਨੇ ਦੀ ਆ?
ਇਹਦਾ ਮੁੱਲ 76.5 ਮਾਨਤਾ ਨੂੰ।
76.5 ਚੋਂ ਕਰ ਦਿਆ ਜੇ ਜਿੰਨਾ ਵੀ ਹੋ ਸਕਦਾ ਮਾਨਤਾਨ।
ਬਿਲਕੁਲ ਜੀ, ਲੈ ਦੇ ਜੇ ਵਾਲੀ ਗੱਲ ਹਨਾ, ਕੋਈ ਗੱਲ ਨਹੀਂ, ਵੱਧ ਤੋਂ ਵੱਧ ਜਿੰਨਾ ਵੀ।
ਲਓ ਜੀ, 76,500 ਦੇ ਵਿੱਚੋਂ ਦੋਸਤੋ ਅੱਜ ਮਾਨਤਾਨ ਹੋ ਜਾਊਗਾ। ਸੋ ਮੈਂ ਮਿਲ ਜੂਗੀ ਤੁਹਾਨੂੰ। ਬਾਕੀ ਚੰਗੇ ਦੁੱਧ ਵਾਲੀ ਆ, ਠੀਕ ਹੈ ਜੀ, ਦੁੱਧ ਚੰਗਾ ਚਵਾ ਦੂਗੀ, ਥੱਲਿਓ ਬੜੀ ਸਾਫ ਸੁਥਰੀ ਆ।
ਆ ਬਾਲਟੀ ਲੈ, ਇੱਕ ਗਾਂ ਵੀ ਆਪਾਂ ਦਿਖਾ ਦਈਏ।
ਇੱਕ ਇੱਧਰ ਗਾਂ ਤੁਹਾਨੂੰ ਦਿਖਾ ਦਿੰਦੇ ਇੱਕ।
ਇਹ ਬਲੈਕ ਸਾਹੀਵਾਲ ਦੇ ਵਿੱਚ ਆ,
ਠੀਕ ਹੈ ਜੀ,
ਸਾਹੀਵਾਲ ਆ ਪਿਓਰ, ਰੰਗ ਬਿਲਕੁਲ ਕਾਲਾ ਆ, ਕਿਤੇ ਨਾ ਕਿਤੇ ਥੋੜਾ ਬਹੁਤਾ HF ਦਾ ਲੱਗਾ ਇਹਨੂੰ ਕ੍ਰਾਸ।
ਹੈ ਕ੍ਰੋਸ ਆਂਗੀ ਆ। ਹਾਂ,
ਠੰਡੀ ਠੁੰਡੀ ਬਹੁਤ ਜ਼ਿਆਦੀ ਆ, ਕੋਈ ਦੂਜਾ ਸੂਆ ਮੰਨ ਲੇ, ਕੋਈ ਤੀਜਾ ਮੰਨ ਲੇ, ਪਰ ਹੈ ਦੂਜੀ ਆ।
ਅੱਛਾ, ਦਿਨ ਅੱਜ ਕਿੰਨੇ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਕੋਈ ਇਹਨੂੰ 7-8 ਦਿਨ,
ਲਓ ਜੀ, 8-7 ਦਿਨਾਂ ਦੀ ਸੂਈ ਆ, ਇੱਕ ਹਫਤਾ ਕੋਈ ਦੋਸਤੋ ਤੁਸੀਂ ਸਮਝ ਕੇ ਸੌਦਾ ਕਰ ਲਿਓ। ਬੱਚੀ ਮਗਰ?
ਮਗਰ ਬੱਚਾ ਜੀ।
ਅੱਛਾ ਜੀ, ਮਗਰ ਬੱਚਾ ਆ ਗਿਆ।
ਠੀਕ ਹੈ ਜੀ, ਤੇ ਬਹੁਤ ਚੰਗੀ ਆ।
ਅੱਛਾ ਰਵੇਲ, ਦੁੱਧ ਕਿੰਨਾ ਕੁ ਚਵਾ ਰਹੀ ਹੈ ਇਸ ਵਕਤ?
ਇਸ ਟਾਈਮ ਜਿਹੜਾ ਇਹਦੇ ਥੱਲੇ ਆਪਾਂ ਦੁੱਧ ਦੀ ਗੱਲ ਕਰੀਏ ਤਾਂ ਜੇ ਇਹਦੀ ਸੇਵਾ ਦੀ ਗੱਲ ਕਰੀਏ ਇਸ ਟਾਈਮ 7-8 ਕਿਲੋ ਹੋਊਗਾ, ਪਰ ਜਿੱਥੋਂ ਆਈ ਆ, ਚਲੋ ਮੈਂ ਨਹੀਂ ਕਹਿੰਦਾ, ਬਹੁਤ ਹੀ ਬੁਰੀ ਕੰਡੀਸ਼ਨ 'ਚੋਂ ਆਈ ਆ,
ਆ ਆ ਹਾਂ ਹਾਂ, ਇਹ ਪਛਾਣ ਚ ਨਹੀਂ ਦਿਹਾੜੀ ਲੰਘਦਾ ਪਸ਼ੂ, ਪਛਾਣ ਚ ਨਹੀਂ ਆਉਂਦਾ ਜਦੋਂ ਅੱਗੋਂ ਆਉਂਦਾ।
ਬਿਲਕੁਲ ਅੱਗੋਂ ਆਉਂਦਾ।
ਇੱਥੇ ਆ ਕੇ ਫਿਰ ਆਂਦੇ ਵਪਾਰੀ ਵੀਰ ਪੈਸੇ 2000 4000 ਨਫਾ ਲੈਂਦੇ ਤੇ ਫਿਰ ਹੈਂ ਫਿਰ ਦੱਸਣ ਵੀ ਇੱਥੇ ਲੱਗਦੇ ਆਣਗੇ।
ਠੀਕ ਹੈ, ਤੇ ਬਿਲਕੁਲ ਅੱਜ ਚਲੋ ਸੌਰੀ ਕੱਲ ਸ਼ਾਮੀ ਆਈ ਆ, ਪਛਾਣੀ ਨਹੀਂ ਜਾਂਦੀ, ਇੰਨਾ ਕੁ ਗੋਹਾ ਇੱਥੇ ਚੜਿਆ ਹੈ।
ਹਾਂ,
ਠੀਕ ਹੈ, ਫਿਰ ਠੰਡੀ ਸੀਲ ਇੱਧਰ ਦੇਖੋ,
ਆ ਕਰੋ ਦੁੱਧ ਵੇਲੇ ਇੱਕ ਵਾਰੀ ਫੇਰ ਕਨਫਰਮ ਕਰਾਈਏ ਕਿੰਨਾ ਸੀ?
ਦੁੱਧ 7-8 ਕਿਲੋ ਆ, ਬਾਕੀ ਚਵਾਈ ਬਹੁਤ ਵਧੀਆ।
7-8 ਕਿਲੋ। ਲਓ ਜੀ, ਆ ਦੋਸਤੋ ਅਗਲਾ ਪਿਛਲਾ ਥਣ ਤੁਸੀਂ ਆ ਵੇਖੋ, ਠੀਕ ਹੈ ਜੀ। ਤੇ ਆ ਤੁਸੀਂ ਵੇਖੋ ਉਲਟ ਬਹਿਣੀ ਦਾ ਅਗਲਾ ਤੇ ਮਗਰਲਾ ਥਣ ਬਹਿਣੀ ਵਾਲਾ।
ਉਹ ਬੱਚਾ ਵਾ,
ਲਓ ਜੀ, ਠੀਕ ਹੈ ਜੀ,
ਚਵਾਈ ਚੂਈ ਵਧੀਆ।
ਠੀਕ ਹੈ ਜੀ। ਲਓ ਜੀ, ਆ ਚਵਾਈ ਏ, ਇਹ ਥਣ ਆ ਦੋਸਤੋ, ਜਿਵੇਂ ਜਿਵੇਂ ਪਸਮਾ ਤੋਂ ਬਾਅਦ ਹੋਰ ਵੀ ਬਿਲਕੁਲ ਨਿਕਲ ਕੇ ਸਾਹਮਣੇ ਆ ਜਾਊਗਾ ਥਣ। ਕਿਸੇ ਭੈਣਾਂ ਨੇ ਚਵਾਈ ਕਰਨੀ ਹੈ ਨੋਰਮਲ ਘਰਾਂ ਦੇ ਵਿੱਚੋਂ, ਚਲੋ ਹਰ ਇੱਕ ਨੂੰ ਗਰਜ ਹੁੰਦੀ, ਕਈ ਵਾਰ ਵਿੱਚ ਵਿਚਾਲੇ ਸੰਨ ਵਕਫਾ ਪਿਆ ਹੁੰਦਾ, ਪਸ਼ੂ ਘਰੇ ਸੂਣਾ ਸਾਨਾ ਹੁੰਦਾ, ਤੇ ਇੰਨੇ ਕੁ ਵਕਫੇ ਦੇ ਵਿੱਚ ਤੁਸੀਂ ਇਹੋ ਜਿਹਾ ਪਸ਼ੂ ਖਰੀਦ ਸਕਦੇ ਜੇ। ਹਰਵੇਲਾ ਦਾ ਮੁੱਲ ਕੀ ਕਰਦਾ ਫਿਰ?
ਮੁੱਲ ਇਹਦਾ 25,500 ਵਿੱਚੋਂ ਥੋੜੀ ਬਹੁਤੀ ਛੋਟ ਛੱਪਾ ਬਿਲਕੁਲ
25.5 ਚੋਂ। ਠੀਕ ਆ ਜੀ, 25,500 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ। ਇਹ ਲਾਸਟ ਦੇ ਵਿੱਚ ਵੈੜ ਤੁਹਾਨੂੰ ਦਿਖਾਤੀ ਆ, ਤੇ ਬਾਕੀ ਸਾਰੇ ਪਾਸਿਓਂ ਪੂਰੀ ਆ ਕਰਮਾਂ ਵਾਲੀ, ਠੀਕ ਆ ਜੀ। ਸੋ ਜਿੰਨੇ ਕੁ ਰਕਮ ਆ ਦੋਸਤੋ ਕਿਸੇ ਵੀਰ ਨੇ ਖਰਚ ਕਰਨੀ ਆ, ਉਹਨੇ ਕੁ ਹੱਕ ਵੀ ਰੱਖਦੀ ਆ।
ਬਹੁਤ ਵਧੀਆ ਠੰਡੀ ਸੀਲ ਆ, ਬਾਕੀ ਘਰ ਦੇ ਵਾਸਤੇ ਬਹੁਤ ਵਧੀਆ, ਇੰਨੇ ਕੁ ਪੈਸਿਆਂ ਦਾ ਕੁਛ ਨਹੀਂ ਆਉਂਦਾ।
ਹਾਂ ਠੀਕ ਆ ਜੀ।
ਹਾਂਜੀ,
ਹਰਵੇਲ ਇੱਕ ਨੰਬਰ ਬੋਲ ਦਈਏ ਵੀਰ।
9903682025, 9906382025।
ਹਾਂ, ਠੀਕ ਹੈ ਜੀ। ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਵਿੱਚ ਇਹ ਟੋਟਲ 4 ਨਾਗ ਹੀ ਤੁਹਾਨੂੰ ਦਿਖਾਉਣੇ ਸੀਗੇ ਬਾਈ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੋਂ, ਤੇ ਬਾਕੀ ਦੋ ਝੋਟੀਆਂ, ਇੱਕ ਮੱਝ, ਇੱਕ ਵਹਿੜ ਤੁਸੀਂ ਦੇਖ ਲਈ ਆ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਉਹ ਤੁਹਾਨੂੰ ਮਿਲ ਗਈ ਆ, ਤੇ ਆਣ ਕੇ ਆਪਣੀ ਤੁਸੀਂ ਇੱਥੇ ਤਸੱਲੀ ਕਰ ਸਕਦੇ ਜੇ। ਕੋਈ ਵੀਰ ਆਨਲਾਈਨ ਸੌਦਾ ਕਰਨਾ ਚਾਹੁੰਦਾ ਤੇ ਉਹ ਵੀ ਬਿਲਕੁਲ ਤੁਸੀਂ ਕਰ ਸਕਦੇ ਜੇ। ਠੀਕ ਹੈ ਜੀ। ਪਸ਼ੂ ਆਉਂਦੇ ਰਹਿੰਦੇ ਆ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।